ਮੇਰੀ ਉਹਨਾਂ ਸਾਰਿਆਂ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਹੈ ਜਿਹੜੇ ਯੂਟਿਊਬਰ ਨੇ, ਵਲੌਗਰ ਨੇ, ਜਿਹੜੇ ਇਸ ਵੇਲੇ Canada 'ਚ ਬੈਠੇ ਨੇ ਜਾਂ ਜਿਹੜੇ ਕਹਿ ਲਈਏ ਇੰਸਟਾਗ੍ਰਾਮ ਦੇ ਉੱਪਰ ਨੇ ਜਾਂ ਆਪਣਾ ਫੇਸਬੁੱਕ ਦੇ ਉੱਪਰ ਨੇ, ਜਿਹੜੇ ਇਹ ਗੱਲ ਕਹਿੰਦੇ ਨੇ ਕਿ Canada 'ਚ ਬਹੁਤ ਬੁਰਾ ਹਾਲ ਹੈ, Canada 'ਚ ਕੰਮ ਨਹੀਂ ਮਿਲਦਾ, Canada 'ਚ ਬੱਚਿਆਂ ਨੂੰ ਨਾ ਭੇਜੋ, ਜਾਂ ਉਹ ਕਿਤੇ ਵੀ ਜੰਗਲਾਂ 'ਚ ਸੌਂਦੇ ਨੇ ਜਾਂ ਕੁਝ ਵੀ ਕਰਦੇ ਨੇ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਤੁਸੀਂ Canada ਨੂੰ ਛੱਡ ਕੇ ਇੰਡੀਆ ਵਾਪਸ ਆ ਜਾਓ। Please come back to India. ਤੁਹਾਡੀ ਇੱਥੇ ਬਹੁਤ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ, ਜੇ ਤੁਹਾਨੂੰ Canada ਪਸੰਦ ਨਹੀਂ ਹੈ, ਤੁਸੀਂ Canada ਨਹੀਂ ਰਹਿਣਾ ਚਾਹੁੰਦੇ, ਤੇ ਪਲੀਜ਼ ਕਿਸੇ ਨੂੰ ਗੁੰਮਰਾਹ ਨਾ ਕਰੋ, ਕਿਉਂਕਿ ਹਰ ਬੰਦੇ ਦੀ ਆਪਣੀ ਕਿਸਮਤ ਹੁੰਦੀ ਹੈ, ਆਪਣਾ ਮੁਕੱਦਰ ਹੁੰਦਾ, ਆਪਣੀ ਡੈਸਟਨੀ ਹੁੰਦੀ ਹੈ। ਔਰ ਇਹ ਗੱਲ ਜਿਹੜੀ ਹੈਗੀ ਆ, ਤੁਸੀਂ ਲੋਕਾਂ ਨੂੰ ਕਹਿ ਰਹੇ ਹੋ, ਅੱਗੇ ਜਿਹੜੀ ਜਨਰੇਸ਼ਨ ਆ, ਬੱਚਿਆਂ ਨੂੰ ਕਹਿ ਰਹੇ ਹੋ ਜਾਂ ਉਹਨਾਂ ਦੇ ਪੇਰੈਂਟਸ ਨੂੰ ਕਹਿ ਰਹੇ ਹੋ ਕਿ Canada 'ਚ ਕੰਮ ਨਹੀਂ ਹੈ, ਭੁੱਖ ਮਰੀ ਪੈ ਗਈ ਹੈ, ਇੱਥੇ ਕੁਝ ਨਹੀਂ ਸਾਨੂੰ ਮਿਲਦਾ। Please come back to India. ਤੁਸੀਂ ਪਹਿਲਾਂ ਸਾਰੇ ਵਾਪਸ ਆਓ। ਔਰ ਜੇ ਤੁਸੀਂ ਵਾਪਸ ਆਉਣਾ ਚਾਹੁੰਦੇ ਆ, ਜੇ ਤੁਹਾਡੀ ਐਡੀ ਬੁਰੀ ਹਾਲਤ ਹੈ, ਤੁਹਾਨੂੰ ਟਿਕਟ ਚਾਹੀਦੀ ਹੈ, ਤੁਹਾਡੇ ਕੋਲ ਖਰਚੇ ਹੈ ਨਹੀਂਗੇ, ਜਿਹੜੇ ਵਲੌਗ ਬਣਾਉਂਦੇ ਨੇ, ਮੈਂ ਤੁਹਾਡੀ ਟਿਕਟ ਦੇ ਪੈਸੇ ਦੇਵਾਂਗਾ। Please come back to India, ਕਿ ਇੰਨੀ ਕੁ ਉੱਥੇ ਬੁਰੀ ਹਾਲਤ ਹੈ। ਇਹ ਤੁਹਾਨੂੰ ਇੱਕ ਮੇਰੀ ਬੇਨਤੀ ਹੈ, please come back to India. ਜਿੰਨੇ ਵੀ ਵਲੌਗਰ ਨੇ, ਇਦਾਂ ਦੇ ਵਲੌਗ ਬਣਾਉਂਦੇ ਨੇ, ਤੇ ਪਲੀਜ਼ ਨੈਗੇਟਿਵਿਟੀ ਨਾ ਫੈਲਾਓ ਤੇ ਇੰਡੀਆ ਵਾਪਸ ਆਓ। Thank you ਜੀ। ਮੇਰੀ ਉਹਨਾਂ ਸਾਰਿਆਂ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਹੈ ਜਿਹੜੇ ਯੂਟਿਊਬਰ ਨੇ, ਵਲੌਗਰ ਨੇ, ਜਿਹੜੇ ਇਸ ਵੇਲੇ Canada 'ਚ ਬੈਠੇ ਨੇ ਜਾਂ ਜਿਹੜੇ ਕਹਿ ਲਈਏ ਇੰਸਟਾਗ੍ਰਾਮ ਦੇ ਉੱਪਰ ਨੇ ਜਾਂ ਆਪਣਾ ਫੇਸਬੁੱਕ ਦੇ ਉੱਪਰ ਨੇ, ਜਿਹੜੇ ਇਹ ਗੱਲ ਕਹਿੰਦੇ ਨੇ ਕਿ Canada 'ਚ ਬਹੁਤ ਬੁਰਾ ਹਾਲ ਹੈ, Canada 'ਚ ਕੰਮ ਨਹੀਂ ਮਿਲਦਾ, Canada 'ਚ ਬੱਚਿਆਂ ਨੂੰ ਨਾ ਭੇਜੋ, ਜਾਂ ਉਹ ਕਿਤੇ ਵੀ ਜੰਗਲਾਂ 'ਚ ਸੌਂਦੇ ਨੇ ਜਾਂ ਕੁਝ ਵੀ ਕਰਦੇ ਨੇ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਤੁਸੀਂ Canada ਨੂੰ ਛੱਡ ਕੇ ਇੰਡੀਆ ਵਾਪਸ ਆ ਜਾਓ। Please come back to India. ਤੁਹਾਡੀ ਇੱਥੇ ਬਹੁਤ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ, ਜੇ ਤੁਹਾਨੂੰ Canada ਪਸੰਦ ਨਹੀਂ ਹੈ, ਤੁਸੀਂ Canada ਨਹੀਂ ਰਹਿਣਾ ਚਾਹੁੰਦੇ, ਤੇ ਪਲੀਜ਼ ਕਿਸੇ ਨੂੰ ਗੁੰਮਰਾਹ ਨਾ ਕਰੋ, ਕਿਉਂਕਿ ਹਰ ਬੰਦੇ ਦੀ ਆਪਣੀ ਕਿਸਮਤ ਹੁੰਦੀ ਹੈ, ਆਪਣਾ ਮੁਕੱਦਰ ਹੁੰਦਾ, ਆਪਣੀ ਡੈਸਟਨੀ ਹੁੰਦੀ ਹੈ। ਔਰ ਇਹ ਗੱਲ ਜਿਹੜੀ ਹੈਗੀ ਆ, ਤੁਸੀਂ ਲੋਕਾਂ ਨੂੰ ਕਹਿ ਰਹੇ ਹੋ, ਅੱਗੇ ਜਿਹੜੀ ਜਨਰੇਸ਼ਨ ਆ, ਬੱਚਿਆਂ ਨੂੰ ਕਹਿ ਰਹੇ ਹੋ ਜਾਂ ਉਹਨਾਂ ਦੇ ਪੇਰੈਂਟਸ ਨੂੰ ਕਹਿ ਰਹੇ ਹੋ ਕਿ Canada 'ਚ ਕੰਮ ਨਹੀਂ ਹੈ, ਭੁੱਖ ਮਰੀ ਪੈ ਗਈ ਹੈ, ਇੱਥੇ ਕੁਝ ਨਹੀਂ ਸਾਨੂੰ ਮਿਲਦਾ। Please come back to India. ਤੁਸੀਂ ਪਹਿਲਾਂ ਸਾਰੇ ਵਾਪਸ ਆਓ। ਔਰ ਜੇ ਤੁਸੀਂ ਵਾਪਸ ਆਉਣਾ ਚਾਹੁੰਦੇ ਆ, ਜੇ ਤੁਹਾਡੀ ਐਡੀ ਬੁਰੀ ਹਾਲਤ ਹੈ, ਤੁਹਾਨੂੰ ਟਿਕਟ ਚਾਹੀਦੀ ਹੈ, ਤੁਹਾਡੇ ਕੋਲ ਖਰਚੇ ਹੈ ਨਹੀਂਗੇ, ਜਿਹੜੇ ਵਲੌਗ ਬਣਾਉਂਦੇ ਨੇ, ਮੈਂ ਤੁਹਾਡੀ ਟਿਕਟ ਦੇ ਪੈਸੇ ਦੇਵਾਂਗਾ। Please come back to India, ਕਿ ਇੰਨੀ ਕੁ ਉੱਥੇ ਬੁਰੀ ਹਾਲਤ ਹੈ। ਇਹ ਤੁਹਾਨੂੰ ਇੱਕ ਮੇਰੀ ਬੇਨਤੀ ਹੈ, please come back to India. ਜਿੰਨੇ ਵੀ ਵਲੌਗਰ ਨੇ, ਇਦਾਂ ਦੇ ਵਲੌਗ ਬਣਾਉਂਦੇ ਨੇ, ਤੇ ਪਲੀਜ਼ ਨੈਗੇਟਿਵਿਟੀ ਨਾ ਫੈਲਾਓ ਤੇ ਇੰਡੀਆ ਵਾਪਸ ਆਓ। Thank you ਜੀ।